ਪੰਚਾਇਤ ਚੋਣਾਂ ਨੂੰ ਲੈ ਕੇ ਜਿੱਥੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਆਪਸੀ ਰੰਜਿਸ਼ ਦੇ ਮਾਮਲੇ ਸਾਹਮਣੇ ਆ ਰਹੇ ਨੇ। ਫਰੀਦਕੋਟ ਨੇੜਲੇ ਪਿੰਡ ਰੁਪਈਆ ਵਾਲਾ ਵਿਖੇ ਅਕਾਲੀ ਬਨਾਮ ਅਕਾਲੀ ਹੀ ਮੈਦਾਨ ਵਿੱਚ ਨੇ। ਇੱਥੇ ਖੂਨੀ ਝੜਪ ਵਿੱਚ 16 ਵਿਅਕਤੀ ਜ਼ਖਮੀ ਹੋ ਗਏ। ਇਹਨਾਂ ਵਿੱਚੋਂ 2 ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਦੋਵੇਂ ਗੁੱਟਾਂ ਚੋਂ ਇੱਕ ਵਿਧਾਇਕ ਦੀਪ ਮਲਹੋਤਰਾ ਦੇ ਹਮਾਇਤੀ ਸਨ ਅਤੇ ਦੂਜੇ ਗੁੱਟ ਵਿੱਚ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਹਮਾਇਤੀ ਸਨ। ਇਹਨਾਂ ਵਿਅਕਤੀਆਂ ਕੋਲ ਤੇਜ਼ਧਾਰ ਹਥਿਆਰ, ਕਿਰਪਾਨਾਂ ਆਦਿ ਸਨ। ਉਧਰ ਥਾਣਾ ਮੁਖੀ ਬਲਵਿੰਦਰ ਸਿੰਘ ਬਾਸੀ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਐਸਪੀ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਇਸ ਕੇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਤੇ ਮੁਕੱਦਮਾ ਦਰਜ ਕੀਤਾ ਜਾਵੇਗਾ।
ਇਹਨਾਂ ਸੁਖਪਾਲ ਸਿੰਘ ਸਾਡੇ ਵਾਂਗੂ ਮੈਂਬਰ ਖੜਾ ਹੋਇਆ ਹੈ, ਉਹਨੇ ਆਪਦੇ ਥਾਂ 'ਚ ਦਫ਼ਤਰ ਬਣਾਇਆ ਹੋਇਆ ਸੀ, ਉਹਦੇ 'ਚ ਬੈਠੇ ਸੀਗੇ। ਉੱਥੇ ਮੱਖਣ ਸਿੰਘ ਚੇਅਰਮੈਨ ਜਿਹੜਾ ਸਰਕਲ ਪ੍ਰਧਾਨ ਹੈ, ਉਹ ਬੰਦੇ ਲੈ ਕੇ ਆਇਆ ਤੇ ਸਾਡੇ ਬੈਠਿਆਂ ਦੇ ਗਲ ਪੈ ਗਿਆ। ਉੱਥੇ ਉਹਨੇ ਟੈਂਟ 'ਚ ਸਾਡੇ ਸਾਰੇ ਬੰਦਿਆਂ ਦੇ ਸੱਟਾਂ ਸੁੱਟਾਂ ਮਾਰੀਆਂ। ਬੰਦੇ ਉਹਦੇ ਨਾਲ 5-7 ਬੰਦੇ ਪਿੰਡ ਦੇ ਸੀ, 10-12 ਬੰਦੇ ਉੱਪਰੇ ਸੀਗੇ। ਗੋਲੀਬਾਰੀ ਉਹਨਾਂ ਨੇ ਕਰੀ ਹੈ, ਸਾਡੇ ਕੋਲ ਕੋਈ ਗੋਲੀਬਾਰੀ ਨਹੀਂ ਸੀ। ਅਸੀਂ ਤਾਂ ਕੱਲ੍ਹ ਹੀ ਹਥਿਆਰ ਜਮ੍ਹਾਂ ਕਰਾ ਗਏ ਸੀ ਆਪਦੇ ਸਾਰੇ।
ਅਸੀਂ ਵੋਟਾਂ ਮੰਗਣ ਜਾ ਰਹੇ ਸੀ ਜੀ, ਵਿਰੋਧੀ ਧਿਰ ਐਮਐਲਏ ਦੇ ਉਲਟ ਦੋ ਧਿਰ ਅਕਾਲੀ ਹੈ। ਵਿਰੋਧੀ ਧਿਰ ਨੇ ਸਾਡੇ ਤੇ ਅਸਲਾ ਜਮ੍ਹਾਂ ਕਰਵਾ ਲਿਆ ਸਾਡੇ ਕੋਲ ਤਾਂ ਪੁਲਿਸ ਨੇ ਪਹਿਲਾਂ। ਉਹਨਾਂ ਨੇ ਤੜਾ ਤੜ ਗੋਲੀਆਂ ਚਲਾਈਆਂ, ਮੇਰੇ ਤਿੰਨ ਇੱਥੇ ਵਾਲੇ ਵਿੱਚ ਹੈ ਤੇ ਗੋਲੀ ਮਾਰਨ ਵਾਲਾ ਬਲਰਾਜ ਸਿੰਘ ਸੀ, son of Gurjant Singh.
ਇਹ ਰਾਤ ਪਿੰਡ ਸਾਦਿਕ ਥਾਣੇ ਵਿੱਚ ਪਿੰਡ ਰੁਪਈਆਂ ਵਾਲਾ, ਉੱਥੇ ਰਾਤ ਝਗੜਾ ਹੋਇਆ ਦੋ ਪਾਰਟੀਆਂ 'ਚ, ਬਲਰਾਜ ਟਿੱਕਾ ਅਤੇ ਮੱਖਣ। ਇਹਨਾਂ ਦੇ ਵਿੱਚ ਆਪਸ ਵਿੱਚ ਝਗੜਾ ਹੋਣ ਤੇ ਇਹਨਾਂ ਦੇ ਬੰਦੇ ਆਪਸ ਵਿੱਚ ਜ਼ਖਮੀ ਹੋ ਰਹੇ, ਤਕਰੀਬਨ 16 ਕੁ ਬੰਦੇ ਪਤਾ ਲੱਗਾ ਜ਼ਖਮੀ ਹੋਏ ਨੇ, ਜੋ ਕਿ ਵੱਖ-ਵੱਖ ਇਲਾਜ ਚੱਲ ਰਿਹਾ, ਬਾਕੀ ਤਫਤੀਸ਼ ਜਾਰੀ ਆ। ਹਾਂ, ਹੋ ਸਕਦਾ ਪੰਚਾਇਤੀ ਨੂੰ ਹੋਇਆ, ਤਫਤੀਸ਼ ਜਾਰੀ ਹੈ ਤੇ ਡੀਐਸਪੀ ਮੌਕੇ ਤੇ ਗਏ ਹੋਏ ਨੇ ਹਲਕਾ, ਉਹ ਪੜਤਾਲ ਕਰ ਰਹੇ ਨੇ ਉੱਥੇ ਜਾ ਕੇ। ਜੋ ਵੀ ਆਊ ਸਾਹਮਣੇ ਉਹ ਗੱਲ ਤੁਹਾਨੂੰ ਫਿਰ ਦੱਸੀ ਜਾਊਗੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।